ਅੱਜ ਬਣਾਵਾਂਗੇ ਜੀ ਪੰਜਾਬੀ ਸਟਾਈਲ ਹਰੀ ਮਿਰਚ ਦਾ ਚਟਪਟਾ ਤੇ ਖੱਟਾ ਅਚਾਰ। ਇਸ ਤਰੀਕੇ ਦੇ ਨਾਲ ਤੁਸੀਂ ਪਹਿਲਾਂ ਕਦੀ ਨਹੀਂ ਬਣਾਇਆ ਹੋਣਾ ਤੇ ਇਹ ਅਚਾਰ ਨੂੰ ਨਾ ਤੁਸੀਂ ਸਟੋਰ ਕਰਕੇ ਰੱਖੋਗੇ ਲੰਮੇ ਟਾਈਮ ਤੱਕ ਤੇ ਬਿਲਕੁਲ ਖਰਾਬ ਨਹੀਂ ਹੋਏਗਾ, ਬਹੁਤ ਹੀ ਟੇਸਟੀ ਬਣਦਾ ਹੈ। ਪੂਰੀ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਜੇਕਰ ਹਾਲੇ ਤੱਕ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਮੇਰੇ ਚੈਨਲ Brar Kiran Punjabi Cooking ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਚਲੋ ਜੀ ਹਰੀ ਮਿਰਚ ਦਾ ਅਚਾਰ ਬਣਾਉਣਾ ਸ਼ੁਰੂ ਕਰਦਾ। ਇੱਥੇ ਮੈਂ ਢਾਈ ਸੌ ਗ੍ਰਾਮ ਹਰੀਆਂ ਮਿਰਚਾਂ ਲਈਆਂ, ਲੰਮੇ ਵਾਲੀਆਂ। ਇਹ ਬਹੁਤ ਜ਼ਿਆਦਾ ਕੌੜੀਆਂ ਨਹੀਂ ਹੁੰਦੀਆਂ, ਥੋੜ੍ਹੀਆਂ ਘੱਟ ਕੌੜੀਆਂ ਹੁੰਦੀਆਂ ਏ। ਚੰਗੀ ਤਰ੍ਹਾਂ ਧੋ ਕੇ ਉਹਨਾਂ ਨੂੰ ਮੈਂ ਸਾਫ਼ ਕਰਕੇ ਸੁਕਾ ਲਿਆ ਏ। ਉਸ ਤੋਂ ਬਾਅਦ ਸਭ ਤੋਂ ਪਹਿਲਾਂ ਆਪਾਂ ਤੇਲ ਗਰਮ ਕਰਾਂਗੇ। ਇੱਥੇ ਮੈਂ ਇੱਕ ਕੱਪ ਤੇਲ ਗਰਮ ਕਰਕੇ ਨਾ ਉਹਨੂੰ ਸਾਈਡ ਤੇ ਰੱਖ ਕੇ ਬਿਲਕੁਲ ਠੰਡਾ ਕਰ ਲਵਾਂਗੇ। ਤੇ ਹੁਣ ਆਪਾਂ ਨਾ ਹਰੀ ਮਿਰਚ ਨੂੰ ਕੱਟ ਲੈਣਾ। ਹਰੀ ਮਿਰਚ ਦੀਆਂ ਆਪਾਂ ਡੰਡੀਆਂ ਉਤਾਰ ਲੈਣੀਆਂ ਚੰਗੀ ਤਰ੍ਹਾਂ, ਕਿਉਂਕਿ ਡੰਡੀਆਂ ਦੇ ਨਾਲ ਅਚਾਰ ਜਲਦੀ ਖਰਾਬ ਹੋ ਜਾਂਦਾ ਏ। ਤੇ ਫਿਰ ਹਰੀ ਮਿਰਚ ਨੂੰ ਆਪਾਂ ਆਪਣੇ ਮਨਪਸੰਦ ਦੇ ਪੀਸਾਂ ਦੇ ਵਿੱਚ ਕੱਟ ਕੇ ਤਿਆਰ ਕਰ ਲੈਣਾ। ਤੁਸੀਂ ਇਸ ਤਰ੍ਹਾਂ ਕੱਟ ਲਗਾ ਸਕਦੇ ਹੋ, ਮਿਰਚਾਂ ਨੂੰ ਭਰ ਕੇ ਵੀ ਬਣਾ ਸਕਦੇ ਹੋ ਤੇ ਨਾਲ ਹੀ ਪੂਰੀ ਮਿਰਚ ਵੀ ਕੱਟ ਸਕਦੇ ਹੋ। ਜਿਹੜੀ ਜ਼ਿਆਦਾ ਲੰਮੀ ਮਿਰਚ ਸੀ ਉਹਦੇ ਮੈਂ ਤਿੰਨ ਪੀਸ ਕਰ ਲਿਆ, ਜਿਹੜੀ ਥੋੜੀ ਘੱਟ ਮਿਰਚ ਲੰਮੀ ਸੀ ਉਹਦੇ ਮੈਂ ਦੋ ਪੀਸ ਵਿਚਕਾਰੋਂ ਕੱਟ ਕੇ ਨਾ ਫਿਰ ਇਸ ਤਰ੍ਹਾਂ ਉਹਨਾਂ ਨੂੰ ਮੈਂ ਲੰਮੀਆਂ ਲੰਮੀਆਂ ਕੱਟ ਕੇ ਤਿਆਰ ਕਰ ਲਵਾਂਗੀ। ਸਾਰੀਆਂ ਮਿਰਚਾਂ ਆਪਾਂ ਇਸੇ ਤਰੀਕੇ ਦੇ ਨਾਲ ਕੱਟ ਕੇ ਤਿਆਰ ਕਰ ਲੈਣੀਆਂ ਹੈ ਜੀ। ਤੇ ਆਪਾਂ ਸਾਫ਼ ਹੀ ਹਰੀਆਂ ਮਿਰਚਾਂ ਦੀ ਵਰਤੋਂ ਕਰਨੀ ਹੈ, ਖਰਾਬ ਵਾਲੀਆਂ ਸਾਈਡ ਤੇ ਕੱਢ ਦੇਵਾਂਗੇ। ਤੇ ਹੁਣ ਲਵਾਂਗੇ ਜੀ ਖੜੇ ਮਸਾਲੇ। ਫਰਾਈ ਪੈਨ ਦੇ ਵਿੱਚ ਇੱਥੇ ਮੈਂ ਦੋ ਚਮਚ ਲੈ ਰਹੀ ਹਾਂ ਜੀ ਸੌਂਫ, ਇੱਕ ਚਮਚ ਮੈਂ ਲੈ ਰਹੀ ਹਾਂ ਜੀ ਮੇਥੀ ਤੇ ਹਲਕਾ ਜਿਹਾ ਇਹਨੂੰ ਇੱਕ ਤੋਂ ਡੇਢ ਮਿੰਟ ਆਪਾਂ ਡਰਾਈ ਰੋਸਟ ਕਰਨਾ ਹੈ ਕਿ ਇਹਨਾਂ ਹਲਕਾ ਜਿਹਾ ਰੰਗ ਸੁਨਹਿਰੀ ਹੋ ਜਾਵੇ। ਰੋਸਟ ਕਰਨਾ ਜ਼ਰੂਰੀ ਹੈ ਜੀ। ਰੋਸਟ ਕਰਕੇ ਤੁਸੀਂ ਇਹ ਖੜੇ ਮਸਾਲੇ ਵਰਤੋਗੇ ਨਾ, ਇਹਦੇ ਨਾਲ ਅਚਾਰ ਛੇਤੀ ਖਰਾਬ ਨਹੀਂ ਹੁੰਦਾ ਤੇ ਇਹ ਕੁੱਟਣ ਦੇ ਵਿੱਚ ਵੀ ਇਹਨਾਂ ਨੂੰ ਆਸਾਨੀ ਹੋ ਜਾਂਦੀ ਆ। ਤੇ ਫਿਰ ਮੈਂ ਲੈ ਰਹੀ ਹਾਂ ਰਾਈ ਯਾਨੀ ਕਿ ਸਰੋਂ। ਪਹਿਲਾਂ ਇੱਕ ਚਮਚ ਮੈਂ ਲਿਆ ਜੀ ਕਾਲੀ ਸਰੋਂ, ਇੱਕ ਚਮਚ ਅਚਾਰੀ ਸਰੋਂ ਯਾਨੀ ਕਿ ਪੀਲੀ ਸਰੋਂ ਲਈ ਆ। ਇਹਨਾਂ ਨੂੰ ਆਪਾਂ ਉਦੋਂ ਪਾਉਣਾ ਹੈ ਜੀ ਗੈਸ ਬੰਦ ਕਰਕੇ। ਆਪਾਂ ਫਰਾਈ ਪੈਨ ਦੇ ਸੇਕ ਦੇ ਵਿੱਚ ਹੀ ਇਹਨਾਂ ਨੂੰ ਹਲਕਾ ਜਿਹਾ ਡਰਾਈ ਰੋਸਟ ਕਰਾਂਗੇ ਤੇ ਫਿਰ ਮਸਾਲਿਆਂ ਨੂੰ ਇਸ ਤਰ੍ਹਾਂ ਦਰਦਰਾ ਕੁੰਡੇ ਦੇ ਵਿੱਚ ਕੁੱਟ ਲਵਾਂਗੇ। ਮਿਰਚਾਂ ਨੂੰ ਮੈਂ ਪਾ ਲਿਆ ਜੀ ਖੁੱਲੇ ਭਾਂਡੇ ਦੇ ਵਿੱਚ। ਖੁੱਲੇ ਭਾਂਡੇ ਦੇ ਵਿੱਚ ਪਾਉਣ ਤੋਂ ਬਾਅਦ ਪਹਿਲਾਂ ਕੁੱਟੇ ਹੋਏ ਆਪਾਂ ਮਸਾਲੇ ਪਾਵਾਂਗੇ। ਫਿਰ ਇੱਥੇ ਮੈਂ ਦੋ ਚਮਚ ਲੈ ਰਹੀ ਹਾਂ ਜੀ ਨਮਕ। ਨਮਕ ਥੋੜਾ ਜ਼ਿਆਦਾ ਪਾਇਓ, ਇਹਦੇ ਨਾਲ ਜਿਹੜਾ ਅਚਾਰ ਆ ਲੰਮੇ ਟਾਈਮ ਤੱਕ ਟਿਕਿਆ ਰਹਿੰਦਾ, ਖਰਾਬ ਨਹੀਂ ਹੁੰਦਾ। ਅੱਧਾ ਚਮਚ ਹਲਦੀ ਦਾ, ਚਮਚ ਦਾ ਚੌਥਾ ਹਿੱਸਾ ਕਲੌਂਜੀ। ਕਲੌਂਜੀ ਹੈਗੀ ਆ ਤਾਂ ਪਾਓ, ਨਹੀਂ ਹੈਗੀ ਤਾਂ ਤੁਸੀਂ ਸਕਿਪ ਕਰ ਸਕਦੇ ਹੋ। ਤੇ ਫਿਰ ਤੇਲ ਨੂੰ ਆਪਾਂ ਬਿਲਕੁਲ ਠੰਡਾ ਕਰਕੇ ਫਿਰ ਹੀ ਉਹਦੀ ਵਰਤੋਂ ਕਰਨੀ ਹੈ ਜੀ। ਇੱਥੇ ਮੈਂ ਇੱਕ ਕੜਛੀ ਬਿਲਕੁਲ ਉੱਪਰ ਤੱਕ ਭਰ ਕੇ ਲਈ ਆ ਸਰੋਂ ਦਾ ਤੇਲ। ਸਰੋਂ ਦੇ ਤੇਲ ਦੀ ਆਪਾਂ ਲੋੜ ਅਨੁਸਾਰ ਵਰਤੋਂ ਕਰਨੀ ਆ। ਇਹ ਚੀਜ਼ਾਂ ਪਾ ਕੇ ਨਾ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲੈਣਾ ਤੇ ਬਹੁਤ ਹੀ ਘੱਟ ਮਸਾਲਿਆਂ ਦੇ ਵਿੱਚ ਬਹੁਤ ਹੀ ਟੇਸਟੀ ਚਟਪਟਾ ਖੱਟਾ ਅਚਾਰ ਬਣਾ ਕੇ ਤਿਆਰ ਕਰਾਂਗੇ। ਤੁਸੀਂ ਇਹਨੂੰ ਲੰਮੇ ਟਾਈਮ ਤੱਕ ਸਟੋਰ ਕਰਕੇ ਰੱਖ ਸਕਦੇ ਹੋ, ਇਹ ਬਿਲਕੁਲ ਖਰਾਬ ਨਹੀਂ ਹੋਵੇਗਾ।
ਤੇ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਨਾ ਆਪਾਂ ਮਿਕਸ ਕਰ ਲੈਣਾ ਹੈ। ਤੇ ਫਿਰ ਲਾਸਟ ਤੇ ਇਹਦੇ ਵਿੱਚ ਆਪਾਂ ਪਾਉਣਾ ਹੈ ਜੀ ਵਿਨੇਗਰ, ਯਾਨੀ ਕਿ ਚਿੱਟਾ ਸਿਰਕਾ। ਇੱਥੇ ਇੱਕ ਕੜਛੀ ਹੀ ਮੈਂ ਚਿੱਟੇ ਸਿਰਕੇ ਦੀ ਵਰਤੋਂ ਕਰ ਰਹੀ ਹਾਂ। ਤੁਸੀਂ ਕੱਪ ਦਾ ਚੌਥਾ ਹਿੱਸਾ ਚਿੱਟਾ ਸਿਰਕਾ ਲੈ ਸਕਦੇ ਹੋ ਤੇ ਕੱਪ ਦਾ ਚੌਥਾ ਹਿੱਸਾ ਹੀ ਸਰੋਂ ਦਾ ਤੇਲ ਢਾਈ ਸੌ ਗ੍ਰਾਮ ਮਿਰਚਾਂ ਦੇ ਲਈ। ਤੇ ਤੁਹਾਡਾ ਅਚਾਰ ਨਾ ਮਿਕਸ ਕਰਨ ਤੋਂ ਬਾਅਦ ਤੁਹਾਨੂੰ ਮੈਂ ਅਗਲੇ ਦਿਨ ਦੀ ਵੀਡੀਓ ਵੀ ਦਿਖਾਵਾਂਗੀ, ਬਹੁਤ ਹੀ ਵਧੀਆ ਰਹੇਗਾ, ਇਸੇ ਤਰ੍ਹਾਂ ਰਹੇਗਾ ਬਿਲਕੁਲ, ਇਹਦਾ ਕਲਰ ਨਹੀਂ ਬਦਲੇਗਾ, ਬਿਲਕੁਲ ਖਰਾਬ ਨਹੀਂ ਹੋਣਾ, ਬਿਲਕੁਲ ਧੁੱਪ 'ਚ ਰੱਖਣ ਦੀ ਲੋੜ ਨਹੀਂ। ਬਸ ਇਹਨੂੰ ਆਪਾਂ ਸੁੱਕੇ ਬਰਤਮਾਨ ਦੇ ਵਿੱਚ ਪਾ ਕੇ, ਡੱਬੇ ਦੇ ਵਿੱਚ ਪਾ ਕੇ ਨਾ, ਕੱਚ ਦੇ ਜਾਂ ਪਲਾਸਟਿਕ ਦੇ ਨੂੰ ਰੱਖ ਲੈਣਾ ਹੈ ਤੇ ਰੋਜ਼ ਹਿਲਾਉਂਦੇ ਰਹਿਣਾ ਹੈ। ਤੇ ਤੁਹਾਨੂੰ ਅਗਲੇ ਦਿਨ ਦੀ ਵੀਡੀਓ ਦਿਖਾਉਣੀ ਆ। ਦੇਖੋ, ਇਹ ਅਗਲੇ ਦਿਨ ਦੀ ਵੀਡੀਓ, ਅਚਾਰ ਉਸੇ ਤਰ੍ਹਾਂ ਹੈ। ਤੇ ਤੁਹਾਨੂੰ ਇਹ ਅਚਾਰ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ।